ਮਾਂ ਨੂੰ ਸਵਾਲ ਹੈ ਉਸ ਧੀ ਦਾ ਕਿ ਉਦੋਂ ਕਿੱਥੇ ਸੀ ਜਦੋਂ ਸਭ ਤੋਂ ਵੱਧ ਜ਼ਰੂਰਤ ਸੀ, ਕਿਉਂਕਿ ਬੱਚਿਆਂ ਨੂੰ ਕਦੋਂ ਜ਼ਰੂਰਤ ਹੁੰਦੀ ਹੈ?
ਕਹਿੰਦੇ ਮਾਂ ਦਾ ਤਾਂ ਮਰਨ ਹੋਇਆ ਜੇ ਪੁੱਤ ਤੁਰ ਗਿਆ, ਮਾਂ ਨੂੰ ਸੁਰਤ ਹੀ ਨਹੀਂ ਰਹਿੰਦੀ ਵੀ ਹੋ ਕੀ ਰਿਹਾ। ਮਾਂ ਮਰੀ ਹੋਈ ਹੈ, ਮਤਲਬ ਤੁਹਾਨੂੰ ਪੁੱਤ ਦੇ ਮਰਨ ਦਾ ਕੋਈ ਦੁੱਖ ਨਹੀਂ ਹੈਗਾ, ਤੁਸੀਂ ਸਿਰਫ ਇਸ ਗੱਲ ਕਰਕੇ ਆ ਗਏ ਵੀ ਤੁਹਾਨੂੰ ਕਹਿਤਾ ਵੀ ਤੁਸੀਂ ਮਰੇ ਹੋਏ ਹੋ।
ਹੂੰ ਉਹ ਉਦੋਂ ਰੁਕ ਜਾਵੇ ਜਦੋਂ ਉਹਦੇ ਪੁੱਤ ਦੀ ਮੌਤ ਦੀ ਖਬਰ ਆ ਜਾਵੇ, ਤਾਕਤ ਨਹੀਂ ਰੋਕ ਸਕਦੀ।
ਦੁਨੀਆ ਦੀ ਕੋਈ ਵੀ ਤਾਕਤ ਨਹੀਂ ਰੋਕ ਸਕਦੀ ਜੀ।
ਫਿਰ ਉਹ ਸਹੁਰਾ ਪਰਿਵਾਰ ਅੱਜ ਕਿੱਥੇ ਚਲਾ ਗਿਆ?
ਵੀ ਉਦੋਂ ਜਦੋਂ ਉਹ ਪੁੱਤ ਨੂੰ ਛੱਡ ਕੇ ਤੁਰ ਗਈ ਸੀ, ਦੋ ਕੁ ਸਾਲ ਦਾ ਸੀਗਾ ਕਹਿੰਦੇ ਜਦੋਂ ਇਹਨੂੰ ਸ਼ੁਭਕਰਨ ਨੂੰ ਛੱਡਿਆ ਸੀਗਾ, ਵਿਆਹ ਕਿਤੇ ਹੋਰ ਕਰਾ ਲਿਆ ਸੀਗਾ, ਤੇ ਹੁਣ ਹੁਣ ਇੱਕੋ ਦਮ ਕਿੱਥੋਂ ਪਿਆਰ ਜਾਗ ਗਿਆ ਵੀ ਹੁਣ ਕਿਵੇਂ ਮਾਂ ਆ ਗਈ।
ਹੂੰ ਕਹਿੰਦੇ ਕਿ ਮੈਂ ਤਾਂ ਆਪਣੇ ਮੁੰਡੇ ਦਾ ਮੂੰਹ ਦੇਖਣ ਲਈ ਆਈ ਹਾਂ, ਅੰਤਿਮ ਦਰਸ਼ਨ ਕਰਨ ਲਈ ਆਈ ਹਾਂ। ਬਹੁਤ ਸਾਰੀ ਦੁਨੀਆ ਪਹੁੰਚਦੀ ਹੈ,
ਹੂੰ ਵੀ ਫਿਰ ਮਾਂ ਆ ਕੇ ਇੱਕੋ ਦਮ ਕਹਿ ਦਿੰਦੀ ਹੈ ਵੀ ਭਾਈ ਕੁਛ ਨਹੀਂ ਕਰਨਾ, ਸੰਸਕਾਰ ਕਰ। ਹੂੰ
ਫਿਰ ਕਿੱਥੇ ਗਏ ਉਹ ਭਾਵ? ਕਿਤੇ ਅੱਖ 'ਚ ਪਾਣੀ ਦੇਖਿਆ? On air podcast ਤੇ ਤੁਹਾਡਾ ਸਵਾਗਤ ਹੈ। ਗੱਲਬਾਤ ਕਰਾਂਗੇ ਉਸ ਵਿਸ਼ੇ ਦੀ ਜਿਹੜਾ ਅੱਜ ਪੂਰੀ ਦੁਨੀਆ ਦੇ ਵਿੱਚ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਕਹਿ ਲਈਏ ਇਮੋਸ਼ਨ ਦੇ ਨਾਲ ਵੀ ਜੁੜਿਆ ਹੋਇਆ, ਲਾਲਚ ਨਾਲ ਵੀ ਜੁੜਿਆ ਹੋਇਆ ਤੇ ਤਰਕ ਵਿਤਰਕ ਨਾਲ ਵੀ ਜੁੜਿਆ ਹੋਇਆ, ਕਿਉਂਕਿ ਇਹਦੇ ਉੱਤੇ ਸਪਸ਼ਟ ਕਰਨ ਵਾਸਤੇ ਕੋਈ ਵੀ ਸਾਫ਼ ਤੌਰ ਤੇ ਗੱਲਬਾਤ ਸਾਹਮਣੇ ਨਹੀਂ ਆ ਰਹੀ। ਸੋ ਇਸ ਵਿਸ਼ੇ ਦੇ ਉੱਤੇ ਅਸੀਂ ਗੱਲ ਕਰਾਂਗੇ। ਸਾਡੇ ਨਾਲ ਪੱਤਰਕਾਰ ਮੌਜੂਦ ਨੇ ਨੂਰ, ਉਹਨਾਂ ਨਾਲ ਗੱਲ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਤਾਂ ਜਿਸ ਤਰ੍ਹਾਂ ਮਾਹੌਲ ਦੇਖ ਰਹੇ ਆ ਨਾ, ਤੁਸੀਂ ਵੀ ਉੱਥੇ ਕਵਰੇਜ ਕਰਕੇ ਆਏ ਹੈਗੇ ਹੋ, ਤਾਂ ਤੁਸੀਂ ਵੀ ਦੇਖਿਆ ਵੀ ਕੀ ਕੀ ਹੋਇਆ।
ਹੂੰ
ਤੇ ਵੱਡੀ ਗੱਲ ਹੈ ਕਿ ਸਾਡੇ ਕਿਸਾਨਾਂ ਦੀ ਨੌ ਨੌਜਵਾਨ ਕਿਸਾਨ ਜਿਹਦਾ ਸ਼ੁਭਕਰਨ ਦੇ ਪਿੱਛੇ ਮੌਤ ਹੋਈ ਹੈ, ਤਾਂ ਉਹਨੂੰ ਲੈ ਕੇ ਹੁਣ ਗੱਲਾਂ ਇਹ ਸਾਹਮਣੇ ਆ ਗਈਆਂ ਕਿ ਭਾਈ ਪਹਿਲਾਂ ਕਹਿੰਦੇ ਉਹਦੀ ਮਾਂ ਮਰੀ ਹੋਈ ਹੈ, ਤੇ ਹੁਣ ਜਦੋਂ ਇੱਕੀ ਤਰੀਕ ਤੋਂ ਸ਼ੁਭਕਰਨ ਦੀ ਮੌਤ ਹੋਈ ਹੈ ਤੇ ਦੋ ਦਿਨਾਂ ਬਾਅਦ ਉਹਦੀ ਮਾਂ ਇੱਕਦਮ ਕੈਮਰੇ ਮੂਹਰੇ ਆਉਂਦੀ ਹੈ ਕਿ ਮੈਂ ਤਾਂ ਜਿਉਂਦੀ ਆ, ਵੀ ਮੈਨੂੰ ਮਰੀ ਨਾ ਕਹੋ।
ਜੀ। ਹੂੰ
ਹੁਣ ਸਵਾਲ ਖੜੇ ਹੋ ਰਹੇ ਨੇ ਕਿਉਂਕਿ ਸਰਕਾਰ ਨੇ ਹੁਣ ਇੱਕ ਕਰੋੜ ਰੁਪਏ ਦੀ ਜਿਹੜੀ ਰਾਸ਼ੀ ਸੀਗੀ ਐਲਾਨੀ ਸੀਗੀ, ਤੇ ਹੁਣ ਕਹਿ ਰਹੇ ਨੇ ਕਿ ਇਹ ਨਕਲੀ ਹੈ ਜਾਂ ਇਹ ਜਾਣ ਕੇ ਡਰਾਮਾ।
ਜੀ।
ਹੁਣ ਇਹ ਸਮਝ ਨਹੀਂ ਆ ਰਹੀ ਵੀ ਇਹ ਹੋ ਕੀ ਰਿਹਾ।
ਅਸਲ ਦੇ ਵਿੱਚ ਜਿੱਥੇ ਤੱਕ ਅਸੀਂ ਦੇਖਿਆ, ਉਸ ਵਕਤ ਵੀ ਅਸੀਂ ਮੌਕੇ ਦੇ ਉੱਤੇ ਉਸ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਉਸ ਮਹਿਲਾ ਦੇ, ਕਿਉਂਕਿ ਦੇਖੋ ਇੱਕ ਸਪਸ਼ਟ ਜਿਹੀ ਗੱਲ ਹੈ ਕਿ ਮਾਂ ਪੁੱਤ ਦਾ ਰਿਸ਼ਤਾ ਇਸ ਦੁਨੀਆ ਦੇ ਵਿੱਚ ਸਭ ਤੋਂ ਵੱਧ ਇਮੋਸ਼ਨਲ ਰਿਸ਼ਤਾ ਅਸੀਂ ਕਹਿ ਸਕਦੇ ਹਾਂ।
ਹੂੰ ਬਹੁਤ ਵੱਡਾ।
ਸਭ ਤੋਂ ਵੱਧ ਜੁੜਾਵ ਜਿਹੜਾ ਹੈ ਇੱਕ ਮਾਂ ਦਾ ਹੁੰਦਾ। ਉਹ ਆਪਣੀ ਸਪੀਚ ਦੇ ਵਿੱਚ, ਮਤਲਬ ਗੱਲਬਾਤ ਦੇ ਵਿੱਚ ਕਹਿ ਵੀ ਰਹੇ ਆ ਕਿ ਮੈਂ ਨੌ ਮਹੀਨੇ ਢਿੱਡ 'ਚ ਰੱਖਿਆ, ਤੇ ਹਰ ਮਾਂ ਨੌ ਮਹੀਨੇ ਢਿੱਡ 'ਚ ਰੱਖਦੀ ਹੈ ਬੱਚੇ ਨੂੰ, ਬਹੁਤ ਸਾਰੇ ਦੁੱਖ ਝੇਲ ਕੇ ਉਹ ਜਨਮ ਦਿੰਦੀ ਹੈ ਆਪਣੇ ਬੱਚੇ ਨੂੰ।
ਹੂੰ
ਸੋ ਇਹ ਕਿਸ ਤਰ੍ਹਾਂ ਪੋਸੀਬਲ ਹੈ ਕਿ ਉਸ ਨੂੰ ਇੰਨਾ ਦੁੱਖ ਸੀ ਤੇ ਉਸ ਦਿਨ ਨਹੀਂ ਆਈ ਜਿਸ ਦਿਨ ਖਬਰ ਪਤਾ ਲੱਗੀ ਹੈ?
ਉਹ ਕਹਿੰਦੇ ਵੀ ਜਿਹੜਾ ਦੁੱਖ ਢਿੱਡ 'ਚ ਰੱਖੇ ਨੇ ਹੋਇਆ, ਪਰ ਉਹ ਦੁੱਖ ਉੱਥੇ ਕਿਉਂ ਨਹੀਂ ਦਿਖਿਆ ਜਦੋਂ ਮੀਡੀਆ ਮੂਹਰੇ ਆ ਕੇ ਗੱਲ ਕਰ ਰਹੇ ਸੀਗੇ? ਮਾਂ ਤਾਂ ਕਹਿੰਦੇ ਜਹਾਨੋਂ, ਕਹਿੰਦੇ ਮਾਂ ਦਾ ਤਾਂ ਮਰਨ ਹੋਇਆ ਜੇ ਪੁੱਤ ਤੁਰ ਗਿਆ, ਮਾਂ ਨੂੰ ਸੁਰਤ ਹੀ ਨਹੀਂ ਰਹਿੰਦੀ ਵੀ ਹੋ ਕੀ ਰਿਹਾ।
ਹੂੰ
ਇਹ ਕਹਿੰਦੇ ਕਿ ਮੈਂ ਸਿਰਫ ਇਸ ਗੱਲ ਕਰਕੇ ਆਈ ਆ, ਵੀਰਪਾਲ ਕੌਰ ਸ਼ਾਇਦ ਇਹਨਾਂ ਦਾ ਨਾਮ ਹੈਗਾ, ਤੇ ਇਹ ਕਹਿੰਦੇ ਕਿ ਮੈਂ ਇਸ ਗੱਲ ਕਰਕੇ ਆਈ ਆ ਕਿ ਭਾਈ ਵੀ ਇਹ ਮੀਡੀਆ ਵਾਲੇ ਇਹ ਗੱਲਾਂ ਕਹਿੰਦੇ ਨੇ ਕਿ ਮਾਂ ਮਰੀ ਹੋਈ ਆ, ਮਤਲਬ ਤੁਹਾਨੂੰ ਪੁੱਤ ਦੇ ਮਰਨ ਦਾ ਕੋਈ ਦੁੱਖ ਨਹੀਂ ਹੈਗਾ, ਤੁਸੀਂ ਸਿਰਫ ਇਸ ਗੱਲ ਕਰਕੇ ਆ ਗਏ ਵੀ ਤੁਹਾਨੂੰ ਕਹਿਤਾ ਵੀ ਤੁਸੀਂ ਮਰੇ ਹੋਏ ਹੋ।
ਵੀਰਪਾਲ ਕੌਰ, ਬਿਲਕੁਲ। ਹੂੰ
ਫਿਰ ਇੱਥੋਂ ਕੀ ਜੱਜਮੈਂਟ ਹੁੰਦੀ ਹੈ?
ਹੂੰ
ਮੈਂ ਕੱਲ ਪੋਸਟ ਵੀ ਪਾਈ ਸੀਗੀ ਲਿਖ ਕੇ ਆਪਣੇ ਪੇਜ ਤੇ ਤਾਂ ਮੋਸਟਲੀ ਲੋਕਾਂ ਨੇ ਉਹਦੇ ਤੇ ਕੀ ਕਮੈਂਟ ਕੀਤੇ ਸੀਗੇ ਵੀ ਇਹ ਪੈਸਾ, ਇਹ ਤਾਂ ਮਤਲਬ ਆ ਵੀ ਉਦੋਂ ਜਦੋਂ ਪੁੱਤ ਨੂੰ ਛੱਡ ਕੇ ਤੁਰ ਗਈ ਸੀ, ਦੋ ਕੁ ਸਾਲ ਦਾ ਸੀਗਾ ਕਹਿੰਦੇ ਜਦੋਂ ਇਹਨੂੰ ਸ਼ੁਭਕਰਨ ਨੂੰ ਛੱਡਿਆ ਸੀਗਾ, ਵਿਆਹ ਕਿਤੇ ਹੋਰ ਕਰਾ ਲਿਆ ਸੀਗਾ, ਤੇ ਹੁਣ ਹੁਣ ਇੱਕੋ ਦਮ ਕਿੱਥੋਂ ਪਿਆਰ ਜਾਗ ਗਿਆ ਵੀ ਹੁਣ ਕਿਵੇਂ ਮਾਂ ਆ ਗਈ, ਇਹ ਤਾਂ ਪੈਸਾ ਹੀ ਹੈ ਨਾ ਕਹਿੰਦੇ।
ਹੂੰ ਇਹ 'ਚ ਦੋ ਚੀਜ਼ਾਂ ਨੇ, ਇੱਕ ਤਾਂ ਪੈਸਾ, ਇੱਕ ਚੀਜ਼ ਇਹ ਵੀ ਹੋ ਸਕਦੀ ਹੈ ਵੀ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਦੀਆਂ ਚੱਲ ਰਹੀਆਂ ਇਸ ਵਕਤ ਸਮਾਜ ਦੇ ਵਿੱਚ ਜਾਂ ਇਸ ਖਾਸ ਤੌਰ ਤੇ ਪ੍ਰੋਟੈਸਟ ਨੂੰ ਲੈ ਕੇ ਕਿ ਸ਼ਾਇਦ ਕਿਸੇ ਵੱਲੋਂ ਬੁਲਾਇਆ ਗਿਆ ਹੋਵੇ ਖਾਸ ਤੌਰ ਦੇ ਉੱਤੇ ਕਿ ਤੁਸੀਂ ਜਾਓ ਫਟਾਫਟ, ਕਿਉਂਕਿ ਪੋਸਟਮਾਰਟਮ ਨਹੀਂ ਹੋ ਰਿਹਾ।
ਹੂੰ ਹੂੰ
ਪੋਸਟਮਾਰਟਮ ਉਦੋਂ ਤੱਕ ਨਹੀਂ ਹੋਊਗਾ ਜਦੋਂ ਤੱਕ ਮਾਮਲਾ ਦਰਜ ਨਹੀਂ ਹੋਊਗਾ।
ਹੂੰ
ਸਰਕਾਰ ਕਹਿੰਦੀ ਹੈ ਕਿ ਤੁਸੀਂ ਸੰਸਕਾਰ ਕਰ ਦਿਓ, ਮਾਮਲਾ ਦਰਜ ਕਰ ਦਿਆਂਗੇ। ਪੋਸਟਮਾਰਟਮ ਦੀ ਜਿਹੜੀ ਹੈਗੀ ਗੱਲ ਤੇ ਕੁੰਡੀ ਫਸੀ ਹੋਈ ਹੈ।
ਹੂੰ
ਇਹ ਵੀ ਹੋ ਸਕਦਾ ਵੀ ਤੱਤ ਭੜੱਤ 'ਚ ਮਾਂ ਲਿਆਈ ਗਈ ਹੋਵੇ, ਕਿਉਂਕਿ ਉਸਨੇ ਆਂਦੇ ਸਾਰ ਕਿਹਾ ਕਿ ਮੇਰੇ ਪੁੱਤ ਦੀ ਮਿੱਟੀ ਨਾ ਰੋਲੋ। ਇੱਕ ਪਾਸੇ ਅੰਦੋਲਨ ਛਿੜ ਰਿਹਾ, ਉਸ ਬੱਚੇ ਨੂੰ ਸ਼ਹੀਦ ਦਾ ਦਰਜਾ ਦਿੱਤਾ ਜਾ ਰਿਹਾ।
ਹੂੰ ਪਰ
ਇੱਕੀ ਸਾਲ ਦਾ ਨੌਜਵਾਨ ਇੱਕ ਅੰਦੋਲਨ ਦੇ ਵਿੱਚ ਚਲਾ ਜਾਂਦਾ ਹੈ, ਹੈਡ ਇੰਜਰੀ ਹੈ, ਗੋਲੀ ਲੱਗੀ ਹੈ ਉਸਦੇ, ਲੋਕ ਤਾਂ ਉਸਦਾ ਦੁੱਖ ਮਨਾ ਰਹੇ ਹੈ।
ਹਾਂ
ਬਹੁਤ ਸਾਰੀ ਦੁਨੀਆ ਨੇ ਉਸ ਦੀ ਪੋਸਟ ਪਾਈ ਹੈ, ਮੈਂ ਖੁਦ ਵੀ ਇੱਕ ਪੋਸਟ ਸ਼ੇਅਰ ਕੀਤੀ ਹੈ। ਹਰ ਬੰਦੇ ਨੂੰ ਦੁੱਖ ਹੈ ਕਿ ਇੱਕ ਨੌਜਵਾਨ ਬੱਚਾ, ਦੇਖੋ ਇੱਕੀ ਸਾਲ ਦੀ ਉਮਰ ਕੀ ਉਮਰ ਹੁੰਦੀ ਹੈ ਕਿਸੇ ਦੀ, ਸੋ ਉਸ ਉਮਰ ਦੇ ਵਿੱਚ ਬੱਚਾ ਚਲਾ ਜਾਂਦਾ ਤਾਂ ਉਸ ਦਾ ਦੁੱਖ ਸਾਰੀ ਦੁਨੀਆ ਮਨਾ ਰਹੀ ਹੈ।
ਹੂੰ
ਅੱਜ ਕੈਂਡਲ ਮਾਰਚ ਹੋ ਰਹੇ ਹੈ, ਲੋਕ ਪੋਸਟਾਂ ਪਾ ਰਹੇ ਹੈ, ਲੋਕ ਆਪਣੇ ਆਪਣੇ ਭਾਵ ਵਿਅਕਤ ਕਰ ਰਹੇ ਹੈ।
ਹੂੰ ਪਰ ਉਹੀ ਸੋਚਣ ਵਾਲੀ ਗੱਲ ਹੈ ਨਾ ਤੁਹਾਡੇ ਕਿ ਜਿਵੇਂ ਉਹਨੇ ਕਹਿਤਾ ਕਿ ਮੇਰੇ ਪੁੱਤ ਦੇ ਕਹਿੰਦੇ ਸੰਸਕਾਰ ਕਰ ਦੋ, ਕੋਈ ਕਾਰਵਾਈ ਦੀ ਲੋੜ ਹੀ ਨਹੀਂ ਹੈਗੀ ਕਹਿੰਦੇ ਵੀ ਮਤਲਬ ਜੇ ਕਿਸੇ ਮਾਂ ਦਾ ਪੁੱਤ ਤੁਰ ਜੇ, ਉਹ ਵੀ ਖਾਸ ਤੌਰ ਤੇ ਅੰਦੋਲਨ ਦੇ ਵਿੱਚ ਹੋਇਆ, ਸਰਕਾਰਾਂ ਕਹਿ ਰਹੀਆਂ ਨੇ, ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਦਾਇਰ ਹੋ ਰਹੀਆਂ ਨੇ ਵਕੀਲਾਂ ਦੇ ਵੱਲੋਂ, ਵੀ ਫਿਰ ਮਾਂ ਆ ਕੇ ਇੱਕੋ ਦਮ ਕਹਿ ਦਿੰਦੀ ਹੈ ਵੀ ਭਾਈ ਕੁਛ ਨਹੀਂ ਕਰਨਾ, ਸੰਸਕਾਰ ਕਰ ਦੋ।
ਹਾਂ, ਹੂੰ ਇੱਥੋਂ ਗੜਬੜ ਸ਼ੁਰੂ ਹੁੰਦੀ ਹੈ, ਇਹ ਬਿਆਨ ਗੜਬੜਾਂ ਸ਼ੁਰੂ ਕਰਦੇ ਆ ਲੋਕ।
ਹੂੰ
ਇਹ ਵੀ ਕਹਿ ਰਹੇ ਆ, ਬਹੁਤ ਸਾਰੇ ਬੁੱਧੀਜੀਵੀ ਇਸ ਦੇ ਉੱਤੇ ਜਿਹੜੇ ਗੱਲਬਾਤ ਕਰ ਰਹੇ ਆ, ਉਹਨਾਂ ਦਾ ਇਹ ਵੀ ਕਹਿਣਾ ਕਿ ਸ਼ਾਇਦ ਪਲਾਂਟ ਹੈ।
ਹੂੰ
ਦੇਖੋ ਮਾਂ ਹੈਗੀ ਆ ਉਹ, ਇਸ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਉਹਨਾਂ ਦੀ ਜਿਹੜੀ ਬੇਟੀ ਹੈ ਛੋਟੀ, ਕਿਉਂਕਿ ਦੋ ਬੇਟੀਆਂ ਇੱਕ ਬੇਟਾ, ਹਾਂ ਉਹਦਾ ਵਿਆਹ ਹੋ ਗਿਆ ਤੇ ਛੋਟੀ ਜਿਹੜੀ ਬੇਟੀ ਹੈ ਉਹ ਗੱਲ ਕਰਦੀ ਹੈ ਜਦੋਂ ਉਹ ਕਹਿੰਦੀ ਹੈ ਕਿ ਅਸੀਂ ਆਪ ਵੱਡੇ ਹੋਏ ਆ, ਸਾਨੂੰ ਦਾਦਾ ਦਾਦੀ ਨੇ ਵੱਡਾ ਕੀਤਾ, ਉਦੋਂ ਛੱਡ ਕੇ ਤੁਰ ਗਈ ਸੀ।
ਹੂੰ ਇੱਕ ਦਾ ਵਿਆਹ ਹੋਇਆ ਹੈਗਾ। ਹੂੰ ਹੂੰ
ਚਾਹੇ ਉਹਨੇ ਇਲਜ਼ਾਮ ਲਗਾਇਆ ਕਿ ਮੇਰਾ ਘਰ ਵਾਲਾ ਜਿਹੜਾ ਉਹ ਸ਼ਰਾਬੀ ਸੀ, ਨਸ਼ਾ ਕਰਦਾ ਸੀ, ਉਹ ਘਰ ਵਾਲੇ ਦੀ ਆਪਾਂ ਗੱਲ ਦੇਖੀ ਹੈ, ਪਰ ਉਹ ਕਹਿੰਦੀ ਹੈ ਮਾਂ ਨੂੰ ਸਵਾਲ ਹੈ ਉਸ ਧੀ ਦਾ ਕਿ ਉਦੋਂ ਕਿੱਥੇ ਸੀ ਜਦੋਂ ਸਭ ਤੋਂ ਵੱਧ ਜ਼ਰੂਰਤ ਸੀ, ਕਿਉਂਕਿ ਬੱਚਿਆਂ ਨੂੰ ਕਦੋਂ ਜ਼ਰੂਰਤ ਹੁੰਦੀ ਹੈ, ਇੱਕ ਮਾਂ ਦੀ ਜ਼ਰੂਰਤ ਕਦੋਂ ਹੁੰਦੀ ਹੈ?
ਹੂੰ
ਜਦੋਂ ਉਹਨਾਂ ਦਾ ਬਚਪਨ ਹੁੰਦਾ, ਉਹਨਾਂ ਨੂੰ ਸਿਖਾਉਣ ਵਾਲਾ ਚਾਹੀਦਾ ਹੁੰਦਾ, ਉਹਨਾਂ ਨੂੰ ਪਾਲ ਪੋਸ ਕੇ ਵੱਡਾ ਕਰਨ ਵਾਲਾ ਚਾਹੀਦਾ ਹੁੰਦਾ, ਉਦੋਂ ਮਾਂ ਨਹੀਂ ਸੀਗੀ।
ਹੂੰ ਹੂੰ ਉਹ ਕੁੜੀ ਪਲੈਨਡ ਨਹੀਂ ਸੀ, ਉਹਦਾ ਜੋ ਇੰਨੇ ਸਾਲਾਂ ਦਾ ਵਿਚਲਾ ਦਰਦ ਸੀਗਾ, ਉਹ ਬੋਲਦਾ ਸੀ ਕਿ ਬੱਚੇ ਨੂੰ ਹੁੰਦਾ ਕਿ ਮੈਂ ਆਪਣੀ ਮਾਂ ਦੇ ਕੋਲ ਰਹਾਂ, ਹਨਾ।
ਹੂੰ
ਬਹੁਤ ਸਾਰੀ ਕੋਈ ਦੇਖੋ ਮਾਂ ਵਰਗਾ ਕੋਈ ਨਹੀਂ ਬਣ ਸਕਦਾ, ਚਾਚੇ ਪਾਲਣ, ਤਾਇਆ, ਚਾਹੇ ਚਲੋ ਦਾਦਾ ਦਾਦੀ ਵੀ ਆਪਾਂ ਕਹਿ ਦਈਏ, ਪਰ ਉਹ ਦਰਦ ਉਹਦਾ ਬੋਲਦਾ ਸੀ, ਝਲਕਦਾ ਸੀ।
ਹੂੰ
ਉਹ ਕਹਿੰਦੀ ਸੀ ਵੀ ਸਾਨੂੰ ਕੋਈ ਲੋੜ ਨਹੀਂ, ਸਾਡਾ ਕੋਈ ਰਿਸ਼ਤਾ ਨਹੀਂ ਹੈਗਾ, ਸਾਡੀ ਕੋਈ ਗੱਲ ਨਹੀਂ ਹੁੰਦੀ।
ਹੂੰ ਹੂੰ
ਇਹ ਕਹਿੰਦੇ ਕਿ ਮੈਨੂੰ ਸ਼ੁਭਕਰਨ ਨੇ ਫੋਨ ਕਰਿਆ ਸੀਗਾ ਕਿ ਮਾਤਾ ਅਸੀਂ ਅੰਦੋਲਨ 'ਚ ਚੱਲੇ ਆਂਗੇ, ਵੀ ਅਸੀਂ ਇੱਦਾਂ ਇੱਦਾਂ ਕਰਕੇ ਆਏ, ਵੀ ਮੈਂ ਇਹਨੂੰ ਆਖਿਆ ਵੀ ਤੁਸੀਂ ਨਾ ਜਾਓ, ਹਨਾ, ਵੀ ਮੇਰੀ ਕਹਿੰਦੀ ਉਹਦੇ ਨਾਲ ਗੱਲ ਹੁੰਦੀ ਸੀਗੀ, ਪਰ ਉੱਦਾਂ ਇੱਥੇ ਆਉਣ ਜਾਣ ਨਹੀਂ ਸੀ।
ਹੂੰ ਹੂੰ
ਕਹਿੰਦੇ ਨਾਲੇ ਇਹਨਾਂ ਨੇ ਇਹ ਵੀ ਗੱਲ ਕਹਿਤੀ, ਕਹਿੰਦੀ ਵੀ ਮੇਰਾ ਸਹੁਰਾ ਪਰਿਵਾਰ ਮੇਰੇ ਤੇ ਪ੍ਰੈਸ਼ਰ ਪਾਉਂਦਾ ਸੀ, ਮੈਂ ਇੱਕੀ ਤੋਂ ਬਾਅਦ ਤਾਂ ਨਹੀਂ ਆਈ ਹੈਗੀ, ਵੀ ਜਦੋਂ ਇੱਕੀ ਤਰੀਕ ਜਦੋਂ ਇਹਦੀ ਮੌਤ ਹੋਈ ਆ ਵੀ ਮੈਂ ਤਾਂ ਨਹੀਂ ਪਹੁੰਚੀ ਹੈਗੀ।
ਹੂੰ
ਵੀ ਹੁਣ ਮੰਨ ਲਓ ਜਿੰਨਾ ਮਰਜ਼ੀ ਪ੍ਰੈਸ਼ਰ ਹੋਵੇ, ਮਤਲਬ ਇੱਕ ਵੀਡੀਓ ਹੀ ਪੋਸਟ ਕਰਨੀ ਸੀ ਜਾਂ ਮਤਲਬ ਕੁਛ ਵੀ ਆ, ਬੰਦਾ ਆ ਹੀ ਜਾਂਦਾ ਹੁੰਦਾ ਮੂਹਰੇ ਤਾਂ।
ਨਹੀਂ, ਦੇਖੋ ਇੱਥੇ ਸਪਸ਼ਟ ਕਹਿ ਦਈਏ, ਮਾਂ ਦੇ ਉੱਤੇ ਅਜਿਹਾ ਕੋਈ ਪ੍ਰੈਸ਼ਰ ਦੁਨੀਆ ਦਾ ਨਹੀਂ ਬਣਿਆ।
ਕਿ ਉਹ ਉਦੋਂ ਰੁਕ ਜਾਵੇ ਜਦੋਂ ਉਹਦੇ ਪੁੱਤ ਦੀ ਮੌਤ ਦੀ ਖਬਰ ਆ ਜਾਵੇ।
ਦੁਨੀਆ ਦੀ ਕੋਈ ਵੀ ਤਾਕਤ ਨਹੀਂ ਰੋਕ ਸਕਦੀ ਜੀ।
ਤਾਕਤ ਨਹੀਂ ਰੋਕ ਸਕਦੀ। ਫਿਰ ਉਹ ਸਹੁਰਾ ਪਰਿਵਾਰ ਅੱਜ ਕਿੱਥੇ ਚਲਾ ਗਿਆ?
ਹੂੰ ਹੁਣ ਵੀ ਤਾਂ ਆਏ ਆ।
ਅੱਜ ਵੀ ਤਾਂ ਤੁਸੀਂ ਆ ਕੇ ਮੀਡੀਆ ਦੇ ਵਿੱਚ ਸਰੇਆਮ ਬੋਲ ਰਹੇ ਹੋ, ਤੇ ਅੱਜ ਕਿੱਥੇ ਚਲਾ ਗਿਆ ਸ਼ੋ? ਮਤਲਬ ਉਹ ਸਾਰਾ ਕੁਝ ਦੇਖੋ ਮੈਨੂਪਲੇਟਿੰਗ ਸੀਗਾ, ਗੱਲਬਾਤ ਕੀਤੀ ਜਾ ਰਹੀ ਹੈ। ਉਹ ਮੇਨ ਸਾਰਾ ਮਸਲਾ ਜਿਹੜਾ ਆ ਕੇ ਉੱਥੇ ਹੀ ਖੜ ਜਾਂਦਾ ਕਿ ਜਦੋਂ ਕਰੋੜ ਰੁਪਏ ਦੀ ਅਨਾਉਂਸਮੈਂਟ ਹੁੰਦੀ ਹੈ ਉਦੋਂ ਕਿਉਂ, ਪਹਿਲਾਂ ਕਿਉਂ ਨਹੀਂ?
ਹੂੰ ਉਦੋਂ ਹੀ ਆਉਂਦੇ ਨੇ। ਹੂੰ
ਦੇਖੋ, ਮਾਂ ਔਰ ਪੁੱਤ ਦਾ ਰਿਸ਼ਤਾ, ਪਿਓ ਪੁੱਤ ਦਾ ਰਿਸ਼ਤਾ, ਬਹੁਤ ਸਾਰੇ ਰਿਸ਼ਤੇ ਬੜੇ ਜਜ਼ਬਾਤੀ ਰਿਸ਼ਤੇ ਹੁੰਦੇ ਆ, ਪਰ ਮਾਂ ਦਾ ਪੁੱਤ ਲਈ ਰਿਸ਼ਤਾ ਬਹੁਤ ਜ਼ਿਆਦਾ ਜਜ਼ਬਾਤੀ। ਫਿਰ ਉਹ ਮੁੰਡੇ ਦਾ ਜਿਹਦੀ ਉਮਰ ਇੱਕੀ ਸਾਲ ਹੈ, ਜਿਹਦਾ ਵਿਆਹ ਨਹੀਂ ਹਜੇ ਹੋਇਆ, ਜਿਹੜਾ ਖੁਦ ਬੱਚਾ ਹੈ, ਤੇ ਉਸ ਦੇ ਪ੍ਰਤੀ ਮੈਂ ਮੈਂ ਮਤਲਬ ਇਸ ਚੀਜ਼ ਨੂੰ ਵਿਸ਼ਵਾਸ, ਮੇਰਾ ਨਿੱਜੀ ਵਿਚਾਰ ਹੈ ਕਿ ਮੈਂ ਬਲੀਵ ਨਹੀਂ ਕਰ ਸਕਦਾ ਕਿ ਕੋਈ ਮਾਂ ਰੁਕ ਜਾਵੇ ਤੇ ਦੋ ਦਿਨ ਬਾਅਦ ਸਿਰਫ ਇਸ ਕਰਕੇ ਆ ਜਾਵੇ ਮੀਡੀਆ ਨੇ ਕਹਿਤਾ ਕਿ ਮਰ ਗਈ।
ਹੂੰ ਹੂੰ ਹਾਂ ਦੱਸੋ ਜੀ,
ਮਤਲਬ ਆਪਣੇ ਆਪ ਨੂੰ ਜਿੰਦਾ ਪ੍ਰੂਫ ਕਰਨ ਲਈ ਆ ਰਹੇ ਹੋ ਤੁਸੀਂ, ਪੁੱਤ ਦੇ ਦਰਦ ਲਈ ਨਹੀਂ ਆ ਰਹੇ।
ਪੁੱਤ ਦਾ ਨਹੀਂ ਕੋਈ ਵੀ ਦੁੱਖ।
ਮੈਂ ਕਹਿੰਦੀ ਨਾਨੀ ਵੀ ਸੀਗੀ, ਕਹਿੰਦੇ ਕਿ ਮੈਂ ਤਾਂ ਆਪਣੇ ਮੁੰਡੇ ਦਾ ਮੂੰਹ ਦੇਖਣ ਲਈ ਆਈ ਹਾਂ, ਅੰਤਿਮ ਦਰਸ਼ਨ ਕਰਨ ਲਈ ਆਈ ਹਾਂ।
ਹਾਂ
ਬਹੁਤ ਸਾਰੀ ਦੁਨੀਆ ਪਹੁੰਚਦੀ ਹੈ, ਕਈ ਵਾਰ ਦੇਖਿਆ ਲੋਕ ਵਿਦੇਸ਼ਾਂ ਦੇ ਵਿੱਚ ਹੁੰਦੇ ਆ, ਕਿਸੇ ਰਿਸ਼ਤੇਦਾਰ ਦੀ ਡੈਥ ਹੋ ਜਾਂਦੀ ਹੈ ਤੇ ਉਹ ਵਿਦੇਸ਼ਾਂ ਤੋਂ ਆਉਂਦੇ, ਉੱਥੇ ਤੱਕ ਰੱਖਿਆ ਜਾਂਦਾ ਸਿਰਫ ਅੰਤਿਮ ਦਰਸ਼ਨਾਂ ਵਾਸਤੇ।
ਹੂੰ ਹੂੰ
ਅੰਤਿਮ ਦਰਸ਼ਨ ਲੋਕ ਕਰਦੇ ਆ ਭਾਵ ਨਾਲ, ਕਿਉਂਕਿ ਜੁੜੇ ਹੁੰਦੇ ਆ। ਫਿਰ ਅੰਤਿਮ ਦਰਸ਼ਨ ਤਾਂ ਕੀਤੇ ਹੀ ਨਹੀਂ, ਵਾਪਸ ਤਾਂ ਹੀ ਚਲੇ ਗਏ ਉਹ, ਫਿਰ ਕਿੱਥੇ ਗਏ ਉਹ ਭਾਵ?
ਹੂੰ
ਕਿਤੇ ਅੱਖ 'ਚ ਪਾਣੀ ਦੇਖਿਆ?
ਉਹੀ ਤਾਂ ਗੱਲ ਲੋਕ ਚੱਕ ਰਹੇ ਆ ਨਾ, ਕਹਿੰਦੇ ਮਾਂ ਬੋਲਣ ਦੀ ਹਿੰਮਤ ਹੀ ਨਹੀਂ ਹੁੰਦੀ, ਬੰਦਾ ਬੋਲਦਾ ਉਹ ਤਾਂ ਮਤਲਬ ਉਹਨਾਂ ਦੇ ਬੋਲ ਦੇ ਵਿੱਚ ਆਏ ਸੀ ਵੀ ਉਹਨਾਂ ਨੂੰ ਕੋਈ ਦੁੱਖ ਹੀ ਨਹੀਂ, ਉਹਨਾਂ ਦਾ ਚਿਹਰਾ ਤੁਸੀਂ ਵੇਖ ਸਕਦੇ ਹੋ ਹਨਾ।
ਹਾਂ ਹੂੰ
ਇਹ ਟਿੱਪਣੀਆਂ ਖਾਸ ਤੌਰ ਤੇ ਕਹਿੰਦੇ ਇਹ ਸਭ ਪਲੈਨਡ ਹੈਗਾ ਵੀ ਇਹ ਤਾਂ ਇੱਕੋ ਦਮ ਆ ਕੇ ਸਭ ਖੜਾਤਾ, ਵੀ ਇਹ ਕੋਈ ਇਹਦੇ ਵਿੱਚ ਕੋਈ ਹੈ ਤਾਂ ਹੈ ਨਹੀਂ ਵੀ ਕੋਈ ਸੱਚ ਵਾਲੀ ਗੱਲ ਹੈ ਨਾ।
ਦੇਖੋ, ਅਸੀਂ ਆਪਣੇ ਵੱਲੋਂ ਕੁਝ ਵੀ ਨਹੀਂ ਕਹਿੰਦੇ ਨਾ, ਅਸੀਂ ਟਿੱਪਣੀ ਨਹੀਂ ਕਰਦੇ।
ਹਾਂ, ਟਿੱਪਣੀ ਅਸੀਂ ਨਹੀਂ ਕਰਦੇ, ਬਟ ਜੋ ਲੋਕ ਕਹਿ ਰਹੇ ਨੇ ਨਾ।
ਜੋ ਹਾਂ ਜੋ ਲੋਕ ਅਸੀਂ ਪੜ੍ਹ ਰਹੇ ਹਾਂ, ਟੋਟਲ ਸੋਸ਼ਲ ਮੀਡੀਆ ਦੇ ਉੱਤੇ ਇਸ ਵਿਸ਼ੇ ਦੇ ਉੱਤੇ ਹੀ ਗੱਲਬਾਤ ਹੋ ਰਹੀ ਹੈ, ਖਾਸ ਤੌਰ ਤੇ ਇਸ ਮਾਂ ਨੂੰ ਲੈ ਕੇ।
ਹਾਂ ਹੂੰ ਹੂੰ
ਪਹਿਲਾਂ ਜਿਹੜੀ ਹੈ ਉਸ ਲੜਕੇ ਲਈ ਗੱਲ ਹੋ ਰਹੀ ਸੀਗੀ, ਸ਼ੁਭਕਰਨ ਲਈ ਗੱਲ ਹੋ ਰਹੀ ਸੀ, ਪਰ ਹੁਣ ਉਹਦੀ ਮਾਂ ਨੂੰ ਲੈ ਕੇ ਗੱਲ ਹੋ ਰਹੀ ਹੈ।
ਹੂੰ
ਸੋ ਉਸ ਗੱਲ ਦੇ ਵਿੱਚ ਜ਼ਿਆਦਾਤਰ ਲੋਕ ਨੈਗੇਟਿਵ ਗੱਲ ਕਰ ਰਹੇ
ਉਹੀ ਵੈਸੇ ਇੱਕ ਗੱਲ ਹੈ, ਸ਼ੁਭਕਰਨ ਦਾ ਹੌਸਲਾ ਤੁਸੀਂ ਵੇਖੋ ਹਨਾ, ਛੋਟਾ ਨੌਜਵਾਨ ਹੈਗਾ ਤੇ ਤੁਸੀਂ ਕਹਿ ਲਓ ਵੀ ਜ਼ਮੀਨ ਇੰਨੀ ਕੋਈ ਬਹੁਤੀ ਹੈ ਨਹੀਂ ਸੀ, ਫਿਰ ਵੀ ਉਹ 'ਚ ਇੰਨਾ ਜਜ਼ਬਾ ਸੀਗਾ ਵੀ ਉਹ ਜਾ ਕੇ ਅੰਦੋਲਨ ਤੇ ਖੜਿਆ ਤੇ ਲੜਿਆ ਤੇ ਜਾਨ ਗਵਾਤੀ।
ਹੂੰ
ਦੋ ਤਿੰਨ ਕਿੱਲੇ ਕਹਿੰਦੇ ਆਉਂਦੇ ਸੀ, ਉਹਦੇ ਚੋਂ ਇੱਕ ਕਿੱਲਾ ਵੇਚ ਕੇ ਇਹਨੇ ਆਪਦੀ ਭੈਣ ਦਾ ਵਿਆਹ ਕੀਤਾ ਸੀ।
ਹੂੰ
ਉਹਨੇ ਇਹ ਕਿਹਾ ਸੀ ਵੀ ਹੁਣ ਦੂਜੀ ਦਾ ਵੀ ਵਿਆਹ ਕਰਨਾ ਹਨਾ। ਵੀ ਤੁਸੀਂ ਹੌਸਲਾ ਦੇਖੋ ਵੀ ਦਿਲ ਕਿੱਡਾ ਸੀਗਾ ਉਸ ਨੌਜਵਾਨ ਦਾ ਵੀ ਜਿਹੜਾ ਐਡੀ ਸ਼ਹੀਦੀ ਪਾ ਗਿਆ ਹਨਾ।
ਹੂੰ
ਤੇ ਇਹ ਲੋਕ ਜਿਹੜੇ ਹੈਗੇ ਨੇ ਵਿਚਾਰ ਪੈਸੇ ਨੇ, ਹੁਣ ਤਾਂ ਜੀ ਦੇਖੋ ਸਾਰੇ ਰਿਸ਼ਤੇਦਾਰ ਵੀ ਆਉਣਗੇ, ਹੁਣ ਤਾਂ ਕਹਿਣਗੇ ਮੈਂ ਚਾਚਾ ਮੈਂ ਮਾਮਾ, ਸਾਰੇ ਹੀ ਆਉਣਗੇ ਇਕੱਠੇ ਹੋ ਕੇ, ਕਿਉਂਕਿ ਪੈਸੇ ਦੀ ਗੱਲ ਆਈ ਨਾ।
ਹਾਂ, ਸਾਰੇ ਆ ਜਾਣੇ। ਬਿਲਕੁਲ। ਮੇਨ ਮਸਲਾ ਦੇਖੋ ਇਹ ਹੈ, ਜਿਹੜੀ ਤੁਸੀਂ ਜਜ਼ਬੇ ਦੀ ਗੱਲ ਕੀਤੀ, ਅਸੀਂ ਪਹਿਲੇ ਦਿਨ ਤੋਂ ਸਾਰਾ ਅੰਦੋਲਨ ਕਵਰ ਕਰ ਰਹੇ ਹਾਂ।
ਹੂੰ ਬਿਲਕੁਲ ਜੀ।
ਬਹੁਤ ਜਜ਼ਬਾ ਉੱਥੇ ਨੌਜਵਾਨਾਂ 'ਚ, ਬਹੁਤ ਬਜ਼ੁਰਗਾਂ 'ਚ ਜਜ਼ਬਾ, ਮਤਲਬ ਹਰ ਬੰਦਾ ਜਜ਼ਬਾਤ ਦੇ ਨਾਲ ਲੜ ਰਿਹਾ, ਕਿਉਂਕਿ ਲੜਾਈ ਫਸਲਾਂ ਦੀ, ਜ਼ਮੀਨ ਦੀ, ਨਸਲਾਂ ਦੀ ਹੈ।
ਹੂੰ ਹੂੰ
ਸੋ ਇਸ ਕਰਕੇ ਜਜ਼ਬਾਤ ਤਾਂ ਬਹੁਤ ਨੇ ਲੋਕਾਂ ਦੇ, ਜੁੜੇ ਵੀ ਹੋਏ ਆ। ਦੇਖੋ, ਤਾਂ ਹੀ ਗੋਲੀਆਂ ਦੇ ਮੂਹਰੇ ਖੜ ਰਹੇ, ਅਥਰੂ ਗੈਸ ਦੇ ਗੋਲਿਆਂ ਦੇ ਮੂਹਰੇ ਖੜ ਰਹੇ ਆ।
ਬਿਲਕੁਲ ਜੀ।
ਬਹੁਤ ਮੁਸ਼ਕਲ ਹੈ, ਲੱਗਦਾ ਆਪਾਂ ਸਟੂਡੀਓ 'ਚ ਬੈਠ ਕੇ ਗੱਲ ਕਰ ਸਕਦੇ ਹਾਂ, ਪਰ ਉੱਥੇ ਜਾ ਕੇ ਜਦੋਂ ਖੜਦੇ ਹਾਂ ਆਪਾਂ ਉਦੋਂ ਪਤਾ ਲੱਗਦਾ।
ਹੂੰ ਕਿਉਂਕਿ ਅਸੀਂ ਵੇਖਿਆ ਤੁਹਾਡੀਆਂ ਵੀ ਵੀਡੀਓਜ਼ ਦੇਖੀਆਂ ਜਦੋਂ ਕਿਸ ਤਰ੍ਹਾਂ ਦਾ ਬੋਲਣਾ ਔਖਾ ਹੋ ਗਿਆ ਸੀਗਾ, ਤੇ ਬਹੁਤ ਇਹ ਵੀ ਗੱਲਾਂ ਸਾਹਮਣੇ ਕਿ ਪੱਤਰਕਾਰਾਂ ਦੇ ਵੀ ਕਈਆਂ ਨੇ ਨਿਸ਼ਾਨੇ ਬਣਾਏ ਨੇਗੇ।
ਹੂੰ ਬਹੁਤ ਸਾਰਾ ਹੂੰ
ਇਸ ਗੱਲ 'ਚ ਮੈਂ ਨਹੀਂ ਕਹਿੰਦੀ ਵੀ ਇਹ ਕੀ ਹੈਗਾ, ਪਰ ਇਹ ਗੱਲਾਂ ਹੋਈਆਂ ਨੇ।
ਬਣਾਏ, ਬਿਲਕੁਲ। ਹੂੰ
ਕਈ ਇਹ ਕਹਿੰਦੇ ਸੀਗੇ ਕਿ ਵੀ ਫੋਟੋ ਵੀ ਦੇਖੋ, ਮੈਂ ਤੁਹਾਨੂੰ ਦੱਸਾਂ ਇੱਕ ਵਾਇਰਲ ਹੋਈ, ਕਹਿੰਦੇ ਵੀ ਕਹਿੰਦੇ ਅਸੀਂ ਡਰੋਨ ਫੜ ਲਿਆ ਜੀ, ਇੱਕ ਫੋਟੋ ਸੀਗੀ ਕਿਸੇ ਦੀ, ਤਾਂ ਉਹ ਪੱਤਰਕਾਰ ਦਾ ਟਰਾਈਪੋਡ ਸੀ।
ਹੂੰ
ਕਿੰਨਾ ਦੁੱਖ ਲੱਗਦਾ ਜਦੋਂ ਸਾਡੀ ਰੋਜੀ ਰੋਟੀ ਨੂੰ ਚੱਕ ਕੇ ਵੀ ਇਦਾਂ ਕਹਿੰਦੇ ਨੇ ਕਿ ਬਹੁਤ ਸਾਰੀ ਗੱਲਾਂ ਫੀਲ ਹੁੰਦੀਆਂ।
ਹੂੰ
ਮਤਲਬ ਪੱਤਰਕਾਰਾਂ ਨੂੰ ਆਏਂ ਨਾ ਨਿਸ਼ਾਨਾ ਬਣਾਓ। ਜੇ ਪੱਤਰਕਾਰ ਜਾਂਦੇ ਆ, ਤੁਹਾਡੇ ਲਈ ਜਾਂਦੇ ਨੇ, ਕਵਰੇਜ ਕਰਨ ਜਾਂਦੇ ਨੇਗੇ, ਤਾਂ ਤੁਹਾਨੂੰ ਹੀ ਦਿਖਾਉਣਾ ਸੀ ਸਰਕਾਰਾਂ 'ਚ।
ਹਾਂ,
ਪਰ ਐਦਾਂ ਨਹੀਂ ਹੁੰਦਾ, ਹਰ ਬੰਦਾ ਆਪਣੀ ਰੋਜੀ ਰੋਟੀ ਲਈ ਜਾਂਦਾ, ਇੱਕ ਜਜ਼ਬਾਤ ਵੀ ਹੁੰਦੇ ਨੇ। ਹੁਣ ਦੇਖੋ ਜੀ, ਅੱਠ ਘੰਟੇ ਕੰਮ ਕਰਕੇ ਕੋਈ ਵੀ ਚਲਾ ਜਾਊਗਾ ਆਫਿਸ ਦੇ ਵਿੱਚੋਂ, ਹਨਾ, ਪਰ ਫੀਲਡ ਦੇ ਵਿੱਚ ਵਿਚਰਨਾ ਬਹੁਤ ਔਖੀ ਗੱਲ ਆ।
ਜਜ਼ਬਾਤ ਜ਼ਿਆਦਾ। ਹੂੰ
ਤੁਹਾਡੇ ਵੀ ਘਰ ਦੇ ਵਿੱਚ ਤੁਹਾਡੇ ਬੇਟਾ ਬੇਟੀਆਂ ਨੇਗੀਆਂ, ਤੁਸੀਂ ਆਪਣੀ ਜਾਨ ਤਲੀ ਤੇ ਰੱਖ ਕੇ ਉੱਥੇ ਜਾਂਦੇ ਹੋ, ਹਨਾ, ਇਹ ਵੱਡੀ ਗੱਲ ਹੁੰਦੀ ਹੈਗੀ।
ਹੂੰ ਬਿਲਕੁਲ ਜੀ, ਉਹੀ ਅੰਦੋਲਨ ਨਾਲ ਹਰ ਬੰਦਾ ਦਿਲੋਂ ਜੁੜਿਆ ਹੋਇਆ ਜਿਹੜਾ ਵੀ ਉੱਥੇ ਖੜਾ, ਨਹੀਂ ਤਾਂ ਕੋਈ ਨਹੀਂ ਖੜ ਸਕਦਾ।
ਹੂੰ
ਵਿਸ਼ਾ ਸੀਗਾ ਜਿਹੜਾ ਇਮੋਸ਼ਨ ਦੇ ਨਾਲ ਜੁੜਿਆ ਹੋਇਆ ਸੀ, ਪਿਆਰ ਮੁਹੱਬਤ ਦਾ ਸੀ, ਮਾਂ ਦਾ ਸੀ, ਮਤਲਬ ਪੈਸੇ ਦਾ ਸੀ, ਲਾਲਚ ਦਾ ਸੀ।
ਹੂੰ
ਉਸ ਵਿਸ਼ੇ ਦੇ ਉੱਤੇ ਅਸੀਂ ਗੱਲਾਂ ਕੀਤੀਆਂ। ਅਸੀਂ ਕਿਸੇ ਨੂੰ ਕਟਾਕਸ਼ ਨਹੀਂ ਕਰਦੇ ਤੇ ਕਿਸੇ ਨੂੰ ਕਿਸੇ ਵੀ ਚੀਜ਼ ਲਈ ਜ਼ਿੰਮੇਵਾਰ ਨਹੀਂ ਕਹਿੰਦੇ। ਸਿਰਫ ਅਸੀਂ ਆਪਣੀ ਗੱਲਬਾਤ ਕੀਤੀ ਹੈ, ਆਪਣੇ ਭਾਵ ਵਿਅਕਤ ਕੀਤੇ ਆ ਤੇ ਹੋ ਰਹੀਆਂ ਆਲੇ ਦੁਆਲੇ ਦੀਆਂ ਘਟਨਾਵਾਂ ਦੇ ਉੱਤੇ ਪਰਦਾ ਚੱਕਣ ਦੀ ਕੋਸ਼ਿਸ਼ ਕੀਤੀ ਹੈ, ਸਫਾਈ ਦੇਣ ਦੀ ਕੋਸ਼ਿਸ਼ ਕੀਤੀ ਹੈ।
ਜੀ ਜੀ।
ਇਸ ਨੂੰ ਕੋਈ ਬੰਦਾ ਪਰਸਨਲ ਨਾ ਲਵੇ, ਇਹ ਸਿਰਫ ਇੱਕ ਗੱਲਬਾਤ ਦਾ ਜ਼ਰੀਆ ਹੈ ਕਿ ਇਹ ਚੀਜ਼ਾਂ ਸਪਸ਼ਟ ਹੋਣ ਲੋਕਾਂ ਦੇ ਸਾਹਮਣੇ। ਸੋ ਇਸ ਤਰ੍ਹਾਂ ਦੀ ਅੱਗੇ ਵੀ ਹੈਲਦੀ ਡਿਸਕਸ਼ਨ ਜਿਹੜੀ ਆ ਉਹ ਅਸੀਂ ਪੋਡਕਾਸਟ ਦੇ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਮੇਰੇ ਸਾਥੀ ਇਸ ਵਕਤ ਮੇਰੇ ਨਾਲ ਨੇ ਨੂਰ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।